ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਦੀ ਅਸੀਂ ਜਿਹੜੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ, ਉਹ ਰਹਿਣ ਵਾਲੀ ਹੈ ਚਿਕਨ ਵਰਕ ਦੇ ਵਿੱਚ ਪੈਚ ਵਰਕ ਵਾਲੇ ਸੂਟ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ, ਕਾਟਨ ਸਟੱਫ ਦੇ ਵਿੱਚ ਤੇ ਬਾਂਦਨੀ ਪ੍ਰਿੰਟ ਦਾ ਰਹਿਣ ਵਾਲਾ, ਪਿਓਰ ਦਾ ਦੁਪੱਟਾ। ਸੂਟ ਜਿਹੜੇ ਰਹਿਣ ਵਾਲੇ ਬੜੇ ਪਿਆਰੇ ਜੀ। ਦੇਖੋ ਕੈਮਰੇ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਆ, ਉਹਦਾ ਪ੍ਰੋਪਰ ਕਲਰ ਇਹ ਵਾਲਾ ਜੀ, ਠੀਕ ਹੈ ਜੀ। ਜਿਹੜਾ ਮੈਂ ਹੁਣ ਦਿਖਾ ਰਹੀ ਹਾਂ ਪ੍ਰੋਪਰ ਕਲਰ ਇਹ ਵਾਲਾ। ਥੋੜਾ ਜਿਹਾ ਲਾਈਟ ਪੈਣ ਦੇ ਨਾਲ ਕਲਰ ਚੇਂਜ ਹੁੰਦਾ, ਲਾਈਟ ਆਉਂਦਾ, ਪਰ ਪ੍ਰੋਪਰ ਕਲਰ ਬੜਾ ਪਿਆਰਾ ਜਿਹਾ ਰੈਸਟ ਜਿਹਾ ਕਲਰ ਹੈ ਜੀ। ਦੇਖੋ ਇਹ ਵਾਲਾ ਪ੍ਰੋਪਰ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਸੈਂਟਰ ਦੇ ਵਿੱਚ ਇਹਦੇ ਚਿਕਨ ਵਰਕ ਦਾ ਪੈਚ ਬਣਿਆ ਹੋਇਆ ਜੀ। ਸੂਟ ਦੇ ਵਿੱਚ ਸੈਂਟਰ ਦੇ ਵਿੱਚ ਚਿਕਨ ਵਰਕ ਦਾ ਪੈਚ ਬਣਿਆ ਹੋਇਆ, ਬੜਾ ਪਿਆਰਾ ਜਿਹਾ ਪੈਚ ਹੈ ਚਿਕਨ ਵਰਕ ਦਾ, ਠੀਕ ਹੈ ਜੀ। ਸਾਈਡ ਤੇ ਸੈਂਟਰ ਕੱਟ ਲੈਸ ਲਗਾ ਕੇ ਅਸੀਂ ਇਹਨੂੰ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ ਹੁਣ ਮੈਂ ਕੈਮਰਾ ਨਜ਼ਦੀਕ ਕਰਦੀ ਹਾਂ ਤਾਂ ਕਲਰ ਚੇਂਜ ਹੋ ਰਿਹਾ, ਪਰ ਇਹ ਵਾਲਾ ਕਲਰ ਨਹੀਂ ਹੈ, ਕਲਰ ਪ੍ਰੋਪਰ ਵਾਲਾ ਕਲਰ ਇਹ ਵਾਲਾ ਕਲਰ ਹੈ ਜੀ, ਠੀਕ ਹੈ ਜੀ। ਪ੍ਰੋਪਰ ਇਹ ਵਾਲਾ ਰੈਸਟ ਕਲਰ ਹੈ ਜੀ ਇਹ। ਦੇਖੋ ਇਹਦੇ ਸੈਂਟਰ ਦੇ ਵਿੱਚ ਜਿਹੜਾ ਪੈਚ ਵਰਕ ਲੱਗਿਆ ਹੋਇਆ ਚਿਕਨ ਦਾ, ਇਹਨੂੰ ਲੈਸ ਲਗਾ ਕੇ ਐਦਾਂ ਇਹਨੂੰ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਸਾਈਡ ਤੇ ਦੇਖੋ ਇਹਦੇ ਵਰਕ ਹੈ ਜੀ ਸੂਟ ਦੇ, ਠੀਕ ਹੈ ਜੀ। ਸਾਈਡ ਤੇ ਸੂਟ ਤੇ ਵਰਕ ਦਿੱਤਾ ਹੋਇਆ ਪ੍ਰੋਪਰ, ਠੀਕ ਹੈ ਜੀ। ਦੋਨੋਂ ਸਾਈਡ ਇਹਦੇ ਵਰਕ ਆਉਣ ਵਾਲਾ, ਸੈਂਟਰ 'ਚ ਚਿਕਨ ਵਰਕ ਪੈਚ ਹੈ, ਦੋਨੋਂ ਸਾਈਡ ਵਰਕ ਆਉਣ ਵਾਲਾ। ਬੜਾ ਪਿਆਰਾ ਜਿਹਾ ਸੋਹਣਾ ਜਿਹਾ ਸੂਟ ਰੈਡੀ ਹੋਇਆ ਚਿਕਨ ਵਰਕ ਦੇ ਵਿੱਚ ਪੈਚ ਵਰਕ ਦੇ ਨਾਲ। ਸੈਂਟਰ 'ਚ ਨੈਕ ਪੱਟੀ ਬਣੀ ਹੋਈ ਹੈ, ਠੀਕ ਹੈ ਜੀ। ਸੈਂਟਰ 'ਚ ਨੈਕ ਪੱਟੀ ਬਣੀ ਹੋਈ ਹੈ। ਕਲਰ ਹੈਗਾ ਰੈਸਟ, ਪਰ ਕੈਮਰੇ 'ਚ ਥੋੜਾ ਡਲ ਆ ਰਿਹਾ, ਰੈਸਟ ਕਲਰ ਹੈ ਜੀ, ਠੀਕ ਹੈ। ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਪ੍ਰੋਪਰ ਇਹ ਵਾਲਾ ਕਲਰ ਹੈ ਸੂਟ ਦਾ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਸੈਂਟਰ 'ਚ ਚਿਕਨ ਵਰਕ ਪੈਚ ਹੈ ਜੀ, ਦੋਨੋਂ ਸਾਈਡ ਵਰਕ ਆਉਣ ਵਾਲਾ। ਨੀਚੇ ਘੇਰੇ ਦੇ ਉੱਪਰ ਵੀ ਆ ਦੇਖੋ, ਨੀਚੇ ਘੇਰੇ ਉੱਪਰ ਵੀ ਲੈਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ ਘੇਰੇ ਨੂੰ। ਦੇਖੋ ਐਦਾਂ ਦਾ ਘੇਰਾ ਰੈਡੀ ਹੋਇਆ ਜੀ ਇਹਦੇ ਲੈਸ ਲਗਾ ਕੇ, ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋ ਰਿਹਾ। ਜਿਹੜੇ ਇਹਦੇ ਨਾਲ ਪਲੇਨ ਰਹਿਣ ਵਾਲੀ ਇਹਦੇ ਨਾਲ ਬਾਟਮ, ਠੀਕ ਹੈ ਜੀ, ਪਲੇਨ ਰਹਿਣ ਵਾਲੀ ਇਹਦੇ ਨਾਲ ਬਾਟਮ। ਪ੍ਰੋਪਰ ਇਹ ਵਾਲਾ ਕਲਰ ਹੈ, ਸੂਟ ਬੜਾ ਪਿਆਰਾ, ਕਲਰ ਵੀ ਬੜਾ ਪਿਆਰਾ, ਇਹ ਵਾਲਾ ਪ੍ਰੋਪਰ ਕਲਰ ਹੈ ਜੀ, ਠੀਕ ਹੈ। ਬਾਂਦਨੀ ਪ੍ਰਿੰਟ ਦਾ ਰਹਿਣ ਵਾਲਾ, ਪਿਓਰ ਦਾ ਦੁਪੱਟਾ ਦਿਖਾ ਰਹੇ ਹਾਂ ਤੁਹਾਨੂੰ, ਬਾਂਦਨੀ ਪ੍ਰਿੰਟ ਦਾ ਪਿਓਰ ਵਾਲਾ ਦੁਪੱਟਾ ਰਹਿਣ ਵਾਲਾ, ਬੜਾ ਖੁੱਲਾ ਡੁੱਲਾ, ਵਿਰਥ ਪੂਰੀ ਹੈ ਦੁਪੱਟੇ ਦੀ, ਢਾਈ ਮੀਟਰ ਕੱਟ ਰਹਿਣ ਵਾਲੀ ਹੈ। ਦੇਖ ਲਓ ਇਹ ਵਾਲਾ ਰਹਿਣ ਵਾਲਾ ਬਾਂਦਨੀ ਪ੍ਰਿੰਟ ਦਾ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਦੁਪੱਟੇ ਦੇ ਉੱਪਰ ਫੋਰ ਸਾਈਡ ਪੱਟੀ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੋ ਇਹਦੇ ਉੱਪਰ ਦੇਖੋ ਟਸਲਸ ਵੀ ਲਗਾਏ ਗਏ ਆ। ਕਾਫੀ ਸੋਹਣਾ ਜਿਹਾ ਸੂਟ ਰੈਡੀ ਹੋਇਆ ਜੀ ਇਹ ਵਾਲਾ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਬਾਂਦਨੀ ਪ੍ਰਿੰਟ ਦਾ, ਢਾਈ ਮੀਟਰ ਦੁਪੱਟੇ ਦੀ ਕੱਟ ਰਹਿਣ ਵਾਲੀ ਹੈ, ਪਿਓਰ ਦਾ ਦੁਪੱਟਾ। ਦੇਖੋ, ਤੁਹਾਨੂੰ ਅਸੀਂ ਬਿਲਕੁਲ ਥੋੜੀ ਜਿਹੀ ਪ੍ਰਾਈਸ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ। ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਇਹ ਵਾਲਾ ਅਸੀਂ ਸੂਟ ਦੇ ਰਹੇ ਹਾਂ ਜੀ। ਢਾਈ ਮੀਟਰ ਰਹਿਣ ਵਾਲੀ ਹੈ ਕੱਟ, ਸੈਂਟਰ 'ਚ ਪੈਚ ਵਰਕ ਹੈ, ਚਿਕਨ ਨੈਕ ਪੱਟੀ ਬਣੀ ਹੋਈ ਹੈ, ਦੋਨੋਂ ਸਾਈਡ ਵਰਕ ਆਉਣ ਵਾਲਾ। ਬੜਾ ਸੋਹਣਾ ਜਿਹਾ ਪਾਰਟੀ ਵੇਅਰ ਸੂਟ ਹੈ ਜੀ। ਠੀਕ ਹੈ ਜੀ, ਸਰਦਾਰੀ ਸੂਟ ਰਹਿਣ ਵਾਲਾ, ਬੜਾ ਪਿਆਰਾ ਜਿਹਾ। ਇਹਦੇ ਨਾਲ ਇਹ ਵਾਲੀ ਆਉਣ ਵਾਲੀ ਨਾਲ ਬਾਟਮ, ਪਿਓਰ ਦਾ ਦੁਪੱਟਾ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਚਿਕਨ ਵਰਕ ਪੈਚ ਵੀ ਹੈ ਤੇ ਕਾਟਨ ਸਟੱਫ ਹੈ। ਠੀਕ ਹੈ, ਇੱਕ ਇਹ ਵਾਲਾ ਕਲਰ ਆ ਰਿਹਾ ਸੀ, ਦੂਸਰਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਦੇਖੋ, ਤੁਹਾਨੂੰ ਸਿਰਫ ਪ੍ਰਾਈਸ ਦੇ ਰਹੇ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ। ਅਗਲਾ ਕਲਰ ਚੈੱਕ ਕਰੋ, ਇਹ ਲਾਈਟ ਜਿਹਾ ਯੈਲੋ ਕਲਰ ਹੈ, ਮਿੱਠਾ ਜਿਹਾ ਯੈਲੋ ਕਲਰ ਹੈ ਜੀ। ਠੀਕ ਹੈ, ਪ੍ਰੋ ਕੈਮਰੇ 'ਚ ਥੋੜਾ ਜਿਹਾ ਲਾਈਟ ਡਲ ਜਿਹਾ ਆ ਰਿਹਾ, ਪਰ ਇਹਦਾ ਪ੍ਰੋਪਰ ਕਲਰ ਤੁਹਾਨੂੰ ਦਿਖਾਉਣ ਲੱਗੀ ਹਾਂ। ਦੇਖੋ, ਪ੍ਰੋਪਰ ਕਲਰ ਇਹਦਾ ਇਹ ਵਾਲਾ ਜੀ। ਠੀਕ ਹੈ ਜੀ, ਪ੍ਰੋਪਰ ਕਲਰ ਜਿਹੜਾ ਆਉਂਦਾ ਕੈਮਰੇ ਦੇ ਵਿੱਚ ਇਹ ਵਾਲਾ ਹੈ। ਠੀਕ ਹੈ, ਦੇਖ ਸਕਦੇ ਹੋ ਸੈਂਟਰ 'ਚ ਚਿਕਨ ਵਰਕ ਪੈਚ ਹੈ, ਦੋਨੋਂ ਸਾਈਡ ਲੈਸ ਕੱਟ ਅਟੈਚ ਕੀਤੀ ਗਈ ਹੈ, ਨੈਕ ਪੱਟੀ ਬਣੀ ਹੋਈ ਹੈ ਜੀ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਨੈਕ ਪੱਟੀ ਬਣੀ ਹੋਈ ਹੈ, ਦੋਨੋਂ ਸਾਈਡ ਵਰਕ ਆਉਣ ਵਾਲਾ ਹੈ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ, ਜਾਮ ਕਾਟਨ ਸਟੱਫ ਰਹਿਣ ਵਾਲਾ ਸ਼ਰਟ। ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਦੋਨੋਂ ਸਾਈਡ ਵਰਕ ਆ ਰਿਹਾ, ਸੈਂਟਰ 'ਚ ਚਿਕਨ ਵਰਕ ਪੈਚ ਹੈ। ਘੇਰੇ ਦੇ ਘੇਰੇ ਦੇ ਵਿੱਚ ਵੀ, ਨੀਚੇ ਘੇਰੇ ਤੇ ਵੀ ਲੈਸ ਲਗਾ ਕੇ, ਇੱਦਾਂ ਪੱਟੀ ਲਗਾ ਕੇ ਇਹਨੂੰ ਘੇਰੇ ਨੂੰ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਨੈਕ ਪੱਟੀ, ਇਹ ਵਾਲੀ ਨੈਕ ਪੱਟੀ ਰਹਿਣ ਵਾਲੀ ਹੈ। ਇਹ ਵਾਲਾ ਪ੍ਰੋਪਰ ਕਲਰ ਰਹਿਣ ਵਾਲਾ ਸੂਟ ਦਾ। ਠੀਕ ਹੈ ਜੀ, ਪਲੇਨ ਰਹਿਣ ਵਾਲੀ ਨਾਲ ਬਾਟਮ, ਪਲੇਨ ਬਾਟਮ ਰਹਿਣ ਵਾਲੀ ਹੈ ਜੀ। ਚਿਕਨ ਬਾਂਦਨੀ ਪ੍ਰਿੰਟ ਦਾ ਪਿਓਰ ਦਾ ਢਾਈ ਮੀਟਰ ਕੱਟ ਦਾ ਰਹਿਣ ਵਾਲਾ ਦੁਪੱਟਾ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਠੀਕ ਹੈ, ਪਲੇਨ ਪਲੇਨ ਰਹੂਗੀ ਬਾਟਮ, ਪਿਓਰ ਦਾ ਦੁਪੱਟਾ ਰਹੂਗਾ, ਢਾਈ ਮੀਟਰ ਕੱਟ ਰਹਿਣ ਵਾਲੀ ਹੈ ਦੁਪੱਟੇ ਦੀ, ਬਾਂਦਨੀ ਪ੍ਰਿੰਟ ਦੇ ਵਿੱਚ ਦੁਪੱਟਾ ਜੀ। ਠੀਕ ਹੈ ਜੀ, ਦੁਪੱਟੇ ਦੇ ਫੋਰ ਸਾਈਡ ਲੈਸ ਲੱਗੀ ਹੋਈ ਹੈ। ਠੀਕ ਹੈ ਜੀ, ਦੁਪੱਟੇ ਦੇ ਉੱਪਰ ਫੋਰ ਸਾਈਡ ਲੈਸ ਲੱਗੀ ਹੈ, ਪੱਟੀ ਸੌਰੀ ਫੋਰ ਸਾਈਡ ਇਹਦੇ ਪੱਟੀ ਲੱਗੀ ਹੋਈ ਹੈ, ਟਸਲਸ ਵੀ ਲੱਗੇ ਹੋਏ ਦੁਪੱਟੇ ਦੇ। ਬੜਾ ਸੋਹਣਾ ਜਿਹਾ ਸੂਟ ਹੈ, ਢਾਈ ਮੀਟਰ ਰਹੂਗੀ ਦੁਪੱਟੇ ਦੀ ਕੱਟ, ਬਾਂਦਨੀ ਪ੍ਰਿੰਟ ਦਾ ਦੁਪੱਟਾ ਰਹਿਣ ਵਾਲਾ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇੱਕ ਹਜ਼ਾਰ ਪੰਜਾਹ।
ਠੀਕ ਹੈ ਜੀ, ਇੱਕ ਹਜ਼ਾਰ ਪੰਜਾਹ ਕਾਟਨ ਸਟੱਫ ਰਹਿਣ ਵਾਲਾ ਜੀ। ਇਹ ਬੜਾ ਪਿਆਰਾ ਜਿਹਾ ਸੂਟ ਹੈ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਸਿਰਫ ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਦੇ ਰਹੇ ਆ, ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲਾ ਤੁਹਾਨੂੰ ਸੂਟ ਦੇ ਰਹੇ ਆ ਆਫਰ ਪ੍ਰਾਈਸ ਦੇ ਵਿੱਚ। ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਿਲਕੁਲ ਵਧੀਆ ਵਾਲਾ ਦੁਪੱਟਾ ਰਹਿਣ ਵਾਲਾ ਪਿਓਰ ਦਾ ਜੀ, ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗਾ ਦੁਪੱਟਾ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਅਗਲਾ ਕਲਰ ਵੀ ਬੜਾ ਪਿਆਰਾ ਜਿਹਾ। ਦੇਖੋ, ਇਹ ਵਾਲਾ ਆਉਣ ਵਾਲਾ ਸੁੱਕਾ ਮਹਿੰਦੀਆ ਜਿਹਾ ਕਲਰ, ਠੀਕ ਹੈ ਜੀ, ਮਹਿੰਦੀਆ ਜਿਹਾ ਕਲਰ ਆਉਣ ਵਾਲਾ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਸੈਂਟਰ ਦੇ ਵਿੱਚ ਚਿਕਨ ਵਰਕ ਪੈਚ ਵਰਕ ਹੈ ਜੀ, ਪੂਰੇ ਸੈਂਟਰ 'ਚ ਚਿਕਨ ਵਰਕ ਪੈਚ ਹੈ ਜੀ। ਦੋਨੋਂ ਸਾਈਡ ਇਹਦੇ ਉੱਪਰ ਵਰਕ ਕੀਤਾ ਗਿਆ, ਲੈਸ ਲਗਾ ਕੇ ਇਹਨੂੰ ਪੂਰੀ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ, ਐਦਾਂ ਇਹਦਾ ਜਿਹੜਾ ਪੈਚ ਆ ਚਿਕਨ ਵਰਕ ਦਾ ਅਟੈਚ ਕੀਤਾ ਹੈ, ਦੋਨੋਂ ਸਾਈਡ ਲੈਸ ਲਗਾ ਕੇ। ਐਦਾਂ ਦੀ ਡਿਜ਼ਾਈਨਿੰਗ ਅਸੀਂ ਖੁਦ ਕਰਦੇ ਹਾਂ ਲੈਸ ਲਗਾ ਕੇ। ਦੇਖੋ, ਤੁਹਾਨੂੰ ਪਹਿਲਾਂ ਹੀ ਇਹਦੇ ਵਿੱਚ ਡਿਜ਼ਾਈਨਿੰਗ ਮਿਲ ਰਹੀ ਹੈ। ਘੇਰੇ ਦੇ ਉੱਪਰ ਵੀ ਲੈਸ ਲਗਾ ਕੇ ਘੇਰੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਠੀਕ ਹੈ, ਨੈਕ ਪੱਟੀ ਬਣੀ ਹੋਈ ਹੈ, ਤੁਹਾਨੂੰ ਦਿਖਾ ਸਕਦੇ ਹਾਂ, ਨੈਕ ਪੱਟੀ ਬਣੀ ਹੋਈ ਹੈ। ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ, ਥੋੜਾ ਜਿਹਾ ਡਲ ਆ ਰਿਹਾ ਪਰ ਕੈਮਰੇ ਵਿੱਚ ਲਾਈਟ ਕਲਰ ਹੋਣ ਕਰਕੇ, ਠੀਕ ਹੈ ਜੀ, ਪਰ ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਇਹ ਵਾਲਾ ਆਊਗੀ ਨਾਲ ਬਾਟਮ, ਬਾਂਦਨੀ ਪ੍ਰਿੰਟ ਦਾ ਰਹਿਣ ਵਾਲਾ, ਪਿਓਰ ਦਾ ਢਾਈ ਮੀਟਰ ਕੱਟ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਲੱਗੀ ਹੈ ਲੈ ਪੱਟੀ, ਠੀਕ ਹੈ ਜੀ, ਪੱਟੀ ਲੱਗੀ ਹੋਈ ਹੈ ਦੁਪੱਟੇ ਦੇ ਫੋਰ ਸਾਈਡ, ਟਸਲਸ ਲੱਗੇ ਹੋਏ ਹੈ। ਬੜਾ ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਸਰਦਾਰੀ ਸੂਟ ਹੈ ਜੀ, ਕੋਈ ਵੀ ਮੇਰੀ ਭੈਣ ਇਹਨੂੰ ਵੇਅਰ ਕਰ ਸਕਦੀ ਹੈ। ਠੀਕ ਹੈ ਜੀ, ਮੇਰੀ ਜਿਹੜੀਆਂ ਮੇਰੀਆਂ ਛੋਟੀਆਂ ਭੈਣਾਂ ਉਹ ਵੀ ਵੇਅਰ ਕਰ ਸਕਦੀਆਂ ਇੱਦਾਂ ਦੇ ਸੂਟ ਨੂੰ, ਤੇ ਓਲਡ ਲੇਡੀ ਵੀ ਇਹਨੂੰ ਵੇਅਰ ਕਰ ਸਕਦੀ ਹੈ। ਸੂਟ ਹੀ ਦੀ ਲੁੱਕ ਹੀ ਇਸ ਤਰ੍ਹਾਂ ਦੀ ਬਣੀ ਹੋਈ ਹੈ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ ਜੀ। ਅਗਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ। ਦੇਖ ਸਕਦੇ ਹੋ ਸੈਂਟਰ 'ਚ ਚਿਕਨ ਵਰਕ ਪੈਚ ਵਰਕ ਹੈ ਜੀ, ਲੈਸ ਅਟੈਚ ਹੈ, ਠੀਕ ਹੈ ਜੀ, ਲੈਸ ਅਟੈਚ ਹੈ। ਘੇਰੇ ਨੂੰ ਘੇਰਾ ਵੀ ਜਿਹੜਾ ਫਿਨਿਸ਼ਿੰਗ ਦਿੱਤੀ ਗਈ ਹੈ ਇੱਦਾਂ ਲੈਸ ਲਗਾ ਕੇ, ਨੈਕ ਪੱਟੀ ਬਣੀ ਹੋਈ ਹੈ। ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਇਹ ਵਾਲੇ ਸੂਟ, ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ। ਠੀਕ ਹੈ ਜੀ, ਪਲੇਨ ਰਹਿਣ ਵਾਲੀ ਇਹਦੇ ਨਾਲ ਬਾਟਮ।
ਬਾਂਦਨੀ ਪ੍ਰਿੰਟ ਦਾ ਰਹਿਣ ਵਾਲਾ ਪਿਓਰ ਦਾ ਦੁਪੱਟਾ, ਢਾਈ ਮੀਟਰ ਰਹਿਣ ਵਾਲੀ ਦੁਪੱਟੇ ਦੀ ਕੱਟ, ਬੜਾ ਪਿਆਰਾ ਜਿਹਾ ਦੁਪੱਟਾ, ਲੈਸ ਲੱਗੀ ਹੈ ਦੁਪੱਟੇ ਦੇ ਉੱਪਰ, ਟਸਲਸ ਲੱਗੇ ਹੈ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ, ਗਰਲਿਸ਼ ਲੁੱਕ ਦੇ ਵਿੱਚ ਵੀ ਸੂਟ ਰਹਿਣ ਵਾਲਾ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹਨੂੰ ਲੇਡੀਜ਼ ਇਹ ਵਾਲਾ ਸੂਟ ਨੂੰ ਵੇਅਰ ਕਰ ਸਕਦੀ ਹੈ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਦੇਖੋ ਜੀ, ਦੁਪੱਟਾ ਵੀ ਬੜਾ ਪਿਆਰਾ ਜਿਹਾ ਬਾਂਦਨੀ ਪ੍ਰਿੰਟ ਦੇ ਵਿੱਚ ਦੁਪੱਟਾ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਪ੍ਰਾਈਸ ਦੇ ਰਹੇ ਹਾਂ ਆਫਰ ਪ੍ਰਾਈਸ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ ਜੀ ਅਸੀਂ। ਅਗਲਾ ਕਲਰ ਚੈੱਕ ਕਰੋ, ਅਗਲਾ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦੇਖੋ, ਇਹ ਵਾਲਾ ਕਲਰ ਰਹੂਗਾ, ਇਹ ਵੀ ਬੜਾ ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਸੈਂਟਰ ਦੇ ਵਿੱਚ ਬਣਿਆ ਹੋਇਆ ਚਿਕਨ ਪੈਚ ਵਰਕ, ਦੋਨੋਂ ਸਾਈਡ ਤੁਹਾਨੂੰ ਵਰਕ ਮਿਲਣ ਵਾਲਾ ਹੈ। ਠੀਕ ਹੈ ਜੀ। ਦੁਪੱਟਾ ਰਹੂਗਾ ਇਹਦੇ ਨਾਲ ਪਿਓਰ ਦਾ, ਨੈਕ ਪੱਟੀ ਬਣੀ ਹੋਈ ਹੈ, ਲੈਸ ਲਗਾ ਕੇ ਬੜੀ ਫਿਨਿਸ਼ਿੰਗ ਨਾਲ ਪੱਟੀ ਬਣੀ ਹੋਈ ਹੈ ਨੈਕ। ਠੀਕ ਹੈ ਜੀ। ਅੱਗੇ ਨੀਚੇ ਘੇਰਾ ਵੀ ਬੜਾ ਸੋਹਣਾ ਜਿਹਾ ਰੈਡੀ ਹੋਇਆ ਇਹਦਾ, ਲੈਸਸ ਲਗਾ ਕੇ ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਬਾਂਦਨੀ ਪ੍ਰਿੰਟ ਦੇ ਵਿੱਚ ਮਿਲਣ ਵਾਲਾ ਤੁਹਾਨੂੰ ਪਿਓਰ ਦਾ ਦੁਪੱਟਾ, ਦੁਪੱਟੇ ਦੇ ਉੱਪਰ ਲੈਸ ਆ, ਟਸਲਸ ਹੈ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਜਿਹੜੇ ਵੀ ਮੇਰੀ ਭੈਣ ਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। ਸਾਡੀ ਜੋ ਲੋਕੇਸ਼ਨ ਹੈ, ਕਾਫੀ ਮੇਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ ਜੀ। ਸਾਡੀ ਲੋਕੇਸ਼ਨ ਹੈਗੀ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਹੈ, ਜੇਕਰ ਤੁਸੀਂ I T I ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ ਲੈਫਟ ਸਾਈਡ ਅੰਦਰ ਨੂੰ ਆ ਕੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਮੇਨ ਰੋਡ ਤੇ ਸ਼ਾਪ ਨਹੀਂ ਹੈ, ਫਸਟ ਗਲੀ ਆਊਗੀ, ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ ਸਾਡਾ ਬੋਰਡ ਲੱਗਿਆ Waheguru Cloth House. ਠੀਕ ਹੈ ਜੀ, ਗਲੀ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਵੱਲੋਂ ਆ ਰਹੇ ਹੋ ਤਾਂ ਤੁਹਾਨੂੰ ਪੁਲ ਕ੍ਰਾਸ ਨਹੀਂ ਕਰਨਾ, ਤੁਸੀਂ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਥੋੜ੍ਹਾ ਜਿਹਾ ਅੱਗੇ ਆ ਕੇ ਜਿਹੜੀ ਫਸਟ ਗਲੀ ਵਿੱਚ ਐਂਟਰ ਕਰਕੇ ਜੀ ਇੱਕ ਗਲੀ ਆਊਗੀ, ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ Waheguru Cloth House. ਜਿਹੜੀ ਵੀ ਮੇਰੀ ਭੈਣ ਨੇ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ, ਉਹ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਸਾਨੂੰ ਫੋਨ ਕਾਲ ਕਰਕੇ ਸਾਡਾ ਐਡਰੈਸ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਜੀ। ਇਹ ਸਨ ਸਾਡੇ ਅੱਜ ਦੇ ਬੜੇ ਪਿਆਰੇ ਪਿਆਰੇ ਰਹਿਣ ਵਾਲੇ ਸੂਟ। ਜਿਹੜੇ ਵੀ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੂਟ ਪਸੰਦ ਹੈ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਕਲਰ ਬੜੇ ਪਿਆਰੇ ਆ, ਦੇਖੋ ਬੜਾ ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਕਈ ਵਾਰੀ ਕੈਮਰੇ ਵਿੱਚ ਡਲ ਕਲਰ ਆ ਜਾਂਦਾ, ਦੇਖੋ ਇਹ ਵਾਲਾ ਸੇਮ ਕਲਰ ਹੈ ਜੀ। ਬਹੁਤ ਪਿਆਰੇ ਕਲਰ ਰਹਿਣ ਵਾਲੇ ਆ, ਬਾਂਦਨੀ ਪ੍ਰਿੰਟ ਦੇ ਪਿਓਰ ਦੇ ਦੁਪੱਟੇ ਰਹਿਣ ਵਾਲੇ ਆ। ਤੁਹਾਨੂੰ ਵਰਕ ਵੀ ਮਿਲਣ ਵਾਲਾ, ਸੈਂਟਰ 'ਚ ਚਿਕਨ ਵਰਕ, ਪੈਚ ਵਰਕ ਵੀ ਮਿਲਣ ਵਾਲਾ। ਦੇਖੋ ਜੀ, ਪ੍ਰਾਈਸ ਦੇ ਰਹੇ ਆ ਤੁਹਾਨੂੰ ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਬੜੇ ਪਿਆਰੇ ਜਿਹੇ ਸੂਟ ਦੇ ਰਹੇ ਆ।
ਠੀਕ ਹੈ ਜੀ। ਨਾਲ ਦੁਪੱਟਾ ਵੀ, ਦੁਪੱਟੇ ਦੀ ਵੀ ਪੂਰੀ ਫਿਨਿਸ਼ਿੰਗ ਹੈ ਤੇ ਪੂਰੇ ਸੂਟ ਦੀ ਵੀ ਬੜੀ ਪੂਰੀ ਫਿਨਿਸ਼ਿੰਗ ਹੈ ਜੀ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਦੇਖੋ ਪ੍ਰੋਪਰ ਕਲਰ ਜਿਹੜੇ ਤੁਹਾਨੂੰ ਦਿਖਾ ਰਹੇ ਆ ਇਹ ਵਾਲੇ ਕਲਰ ਹੈ। ਜਦੋਂ ਅਸੀਂ ਕੈਮਰਾ ਸਿੱਧਾ ਕਰਦੇ ਹਾਂ ਥੋੜ੍ਹੇ ਡਲ ਆਉਂਦੇ ਆ, ਪਰ ਪ੍ਰੋਪਰ ਇਹ ਵਾਲੇ ਕਲਰ ਆ ਜੀ। ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਾਡੇ ਕੋਲੋਂ ਤੁਸੀਂ ਉਹ ਵਾਲਾ ਸੂਟ ਬਾਏ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ। ਇੱਕ ਮੇਰੀ ਭੈਣਾਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਜਿਹੜੇ ਸਾਡੇ ਸੂਟ ਹੈ ਕਿੱਦਾਂ ਦੇ ਤੁਹਾਨੂੰ ਪਸੰਦ ਆਉਂਦੇ ਆ ਕਿ ਨਹੀਂ ਪਸੰਦ ਆਉਂਦੇ। ਠੀਕ ਹੈ ਜੀ। ਪਰ ਮੈਨੂੰ ਪਤਾ ਮੇਰੀਆਂ ਭੈਣਾਂ ਸਾਡੇ ਕੋਲੋਂ ਬਹੁਤ ਸਾਰੇ ਸੂਟ ਹਰ ਰੋਜ਼ ਬਾਏ ਕਰਦੀਆਂ ਜੀ। ਮੇਰੀਆਂ ਭੈਣਾਂ ਨੂੰ ਸਾਡੇ ਸੂਟ ਬੜੇ ਪਸੰਦ ਆਉਂਦੇ ਆ। ਇਹਨਾਂ ਵਿੱਚੋਂ ਵੀ ਜਿਹੜਾ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਡੇ ਕੋਲ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਇਹ ਕਿੱਥੋਂ ਦੇਖਿਆ ਸੀ? ਮੈਨੂੰ ਪਤਾ ਤੁਹਾਨੂੰ ਪਸੰਦ ਆਉਂਦੇ ਨੇ।